ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਮਾਲੇਰਕੋਟਲਾ ਜੀ ਦੀ ਯੋਗ ਅਗਵਾਈ ਦੇ ਵਿੱਚ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੋਈ ਆ, ਉਹਦੇ ਤਹਿਤ ਆਪ ਸਾਡੇ ਡੀਐਸਪੀ ਡੀ ਸਤੀਸ਼ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅ, ਹਰ ਹਰਸਿਮਰਨਜੀਤ ਸਿੰਘ ਆਪਣੇ ਜਿਹੜੇ ਸੀਆਈਏ ਇੰਚਾਰਜ ਆ, ਇਹਨਾਂ ਦੇ ਏਐਸਆਈ ਹਰਜੀਤ ਸਿੰਘ ਨੇ ਬਾਈ ਤਰੀਕ ਨੂੰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ। ਇੱਕ ਹੈਪੀ ਸੀ ਰਾਮਨਗਰ ਬਸਤੀ ਸੰਗਰੂਰ ਦਾ, ਇੱਕ ਸੀਗਾ ਮ- ਸਾਹਿਲ ਜਿਹੜਾ ਆਪਣੇ ਮਲੇਰਕੋਟਲੇ ਦਾ ਸੀ। ਇਹਨਾਂ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਸੀਗੇ ਤੇ ਅਸੀਂ ਸਿਟੀ ਦੋ ਮਲੇਰਕੋਟਲਾ ਮੁਕੱਦਮਾ ਦਰਜ ਕਰਾਇਆ ਸੀ। ਉਸ ਤੋਂ ਬਾਅਦ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀਗਾ। ਰਿਮਾਂਡ ਦੇ ਵਿੱਚ ਪੁੱਛਗਿੱਛ ਦੇ ਵਿੱਚ ਆਇਆ ਵੀ ਇਹਨਾਂ ਨੇ ਛੇ ਮੋਟਰਸਾਈਕਲ ਹੋਰ ਜਿਹੜੇ ਆਪਣੇ ਮਲੇਰਕੋਟਲੇ ਤੇ ਮਲੇਰਕੋਟਲੇ ਦੇ ਆਲੇ ਦੁਆਲੇ ਏਰੀਏ ਤੋਂ ਇਹਨਾਂ ਨੇ ਚੋਰੀ ਕੀਤੇ ਸੀਗੇ ਤੇ ਛੇ ਮੋਟਰਸਾਈਕਲ ਹੋਰ ਬਰਾਮਦ ਕਰਾਏ ਆ। ਅਜੇ ਤਫਤੀਸ਼ ਜਾਰੀ ਆ ਕਿ ਕਿਹੜੀ ਕਿਹੜੀ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਹੋਏ ਆ ਅ, ਜਾਂ ਕਿਹੜਾ ਇਹਨਾਂ ਦਾ ਮੁਕੱਦਮਾ ਦਰਜ ਹੈ ਜਾਂ ਨਹੀਂ ਹੈ, ਕਿਉਂਕਿ ਇਹਨਾਂ ਨੇ ਨੰਬਰ ਪਲੇਟਾਂ ਵਗੈਰਾ ਸਾਰੀਆਂ ਉਤਾਰੀਆਂ ਹੋਈਆਂ ਆ। ਹੁਣ ਚੈਸੀ ਨੰਬਰ ਤੇ ਇੰਜਨ ਨੰਬਰ ਤੋਂ ਇਹਨਾਂ ਦੇ ਅਸਲ ਮਾਲਕਾਂ ਨੂੰ ਟਰੇਸ ਕਰਕੇ ਇਹ ਹੈਂਡਓਵਰ ਕੀਤੇ ਜਾਣਗੇ।
ਸਰ, ਹੋਰ ਵੀ ਕੇਸਾਂ 'ਚ ਮੁਲੱਵਿਸ ਨੇ ਜੀ?
ਅ, ਹਜੇ ਤਫਤੀਸ਼ ਚੱਲ ਰਹੀ ਆ। ਇੱਕ ਸਾਡੇ ਕੋਲ ਪੁਲਿਸ ਰਿਮਾਂਡ ਤੇ ਆ ਤੇ ਪੁੱਛਗਿੱਛ 'ਚ ਜੋ ਵੀ ਅੱਗੇ ਸਾਹਮਣੇ ਆ ਸਕਦਾ ਵੀ ਹੋਰ ਵੀ ਕੇਸਾਂ 'ਚ ਇਨਵੋਲਵ ਹੋਣ।
ਕੀ ਪ੍ਰੋਫਾਈਲਾਂ ਨੇ, ਪੜ੍ਹੇ ਲਿਖੇ ਨੇ, ਨਸ਼ੇ ਦੇ ਆਦੀ ਨੇ ਕਿਆ?
ਅ, ਨਹੀਂ, ਜ਼ਿਆਦਾ ਪੜ੍ਹੇ ਲਿਖੇ ਨਹੀਂਗੇ ਤੇ ਨਸ਼ੇ ਦੇ ਆਦੀ ਵੀ ਨਹੀਂਗੇ। ਬਾਕੀ ਹਜੇ ਅੱਗੇ ਪੁੱਛਗਿੱਛ ਕਰ ਰਹੇ ਆ।